ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਪਰ ਜਿਹੜੀ ਗੋਲੀ ਚੱਲੀ ਆ, ਉਹਦੇ ਉੱਪਰ ਗੋਲੀ ਚੱਲਣ ਦੀ 4 ਮਹੀਨੇ ਪਹਿਲਾਂ ਮਾਰਚ ਦੇ ਵਿੱਚ ਇੱਕ ਪਾਦਰੀ ਵੱਲੋਂ ਇੱਕ ਭਵਿੱਖਬਾਣੀ ਕੀਤੀ ਗਈ ਸੀ, ਜਿਹਦੇ 'ਚ ਉਹਨਾਂ ਨੇ ਐਨ ਕਲੀਅਰ ਕਿਹਾ ਸੀਗਾ ਕਿ ਜਿਹੜੇ ਜੋ ਡੋਨਲਡ ਟਰੰਪ ਨੇ ਉਹਨਾਂ ਦੇ ਗੋਲੀ ਵੱਜੇਗੀ। ਤੇ ਅਗਲੀ ਡਿਟੇਲ ਜਿਹੜੀ ਉਹਨਾਂ ਨੇ ਕਹੀ ਸੀ, ਉਹਦੇ ਬਾਰੇ ਵੀ ਮੈਂ ਜ਼ਿਕਰ ਕਰਦਾ। ਤੇ ਇੱਕ ਲਾਈਨ ਉਹਨਾਂ ਨੇ ਹੋਰ ਕਹੀ ਸੀਗੀ, ਜਿਹਦਾ ਮੈਂ ਆਖਰ ਦੇ ਵਿੱਚ ਜ਼ਿਕਰ ਕਰਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਸਿੱਖ ਕਦੇ ਵੀ ਭਵਿੱਖਬਾਣੀਆਂ ਤੇ ਭਰੋਸਾ ਨਹੀਂ ਕਰਦੇ ਤੇ ਮੈਂ ਵੀ ਨਹੀਂ ਕਰਦਾ, ਲੇਕਿਨ ਇੱਕ ਵੀਡੀਓ ਵਾਇਰਲ ਹੋ ਰਹੀ ਆ। ਉਸ ਵੀਡੀਓ ਦੇ ਵਿੱਚ ਇੱਕ ਪਾਦਰੀ ਇੱਕ ਭਵਿੱਖਬਾਣੀ ਕਰਦਾ ਨਜ਼ਰ ਆ ਰਿਹਾਗਾ, ਜਿਹਦੇ 'ਚ ਉਹ ਕਹਿ ਰਿਹਾਗਾ ਕਿ ਅੱਜ ਤੋਂ 4 ਮਹੀਨੇ ਬਾਅਦ ਡੋਨਲਡ ਟਰੰਪ ਦੇ ਉੱਪਰ ਹਮਲਾ ਹੋਵੇਗਾ ਤੇ ਡੋਨਲਡ ਟਰੰਪ ਦੇ ਉੱਪਰ ਹਮਲੇ ਦੇ ਵਿੱਚ ਮਾਰੀ ਹੋਈ ਗੋਲੀ ਉਹਨਾਂ ਦੇ ਕੰਨ ਦੇ ਨਾਲ ਖਹਿ ਕੇ ਲੰਘੇਗੀ ਤੇ ਉਹਨਾਂ ਦੇ ਕੰਨ ਦਾ ਪਰਦਾ ਪਾੜ ਜਾਵੇਗਾ, ਪਰ ਡੋਨਲਡ ਟਰੰਪ ਬਚ ਜਾਣਗੇ। ਇਹ ਵੀਡੀਓ ਵਾਇਰਲ ਹੋ ਰਹੀ ਹੈ ਦੋਸਤੋ, ਜਿਹੜੀ 4 ਮਹੀਨੇ ਪਹਿਲਾਂ ਦੀ ਦੱਸੀ ਜਾ ਰਹੀ ਹੈ। ਤੇ ਉਹ ਵੀਡੀਓ ਦੇ ਵਿੱਚ ਇੱਕ ਆਖਰ ਦੇ ਵਿੱਚ ਜਿਹੜੀ ਲਾਈਨ ਕਹੀ ਹੈ, ਉਹ ਮੈਂ ਤੁਹਾਨੂੰ ਆਖਰ ਦੇ ਵਿੱਚ ਸੁਣਾਵਾਂਗਾ। ਲੇਕਿਨ ਹੁਣ ਦੋਸਤੋ, ਸਵਾਲ ਪੈਦਾ ਇਹ ਹੁੰਦਾਗਾ ਕਿ ਡੋਨਲਡ ਟਰੰਪ ਦੇ ਉੱਪਰ ਜਿਹੜੀ ਗੋਲੀ ਚਲਾਈ ਗਈ ਹੈ, ਇੱਕ 20 ਸਾਲਾ ਨੌਜਵਾਨ ਜਿਹੜਾ 2 ਸਾਲ ਪਹਿਲਾਂ ਸਿਰਫ 10ਵੀਂ ਦਾ, ਮੈਟ੍ਰਿਕ ਦਾ ਮਤਲਬ ਕਲਾਸ ਪਾਸ ਕਰਕੇ ਆਉਂਦਾ ਹੈ ਤੇ ਇੱਕ ਆਧੁਨਿਕ ਗੰਨ ਦੇ ਨਾਲ ਉਹਨਾਂ ਦੇ ਉੱਪਰ ਗੋਲੀ ਚਲਾਉਂਦਾ ਹੈ, ਔਰ ਉਹ ਕੋਈ ਤਕਰੀਬਨ 150 ਮੀਟਰ, 130-35 ਮੀਟਰ ਤੋਂ ਗੋਲੀ ਚਲਾਈ ਗਈ ਹੈ, ਜਿਹੜੀ ਕਿ ਬਹੁਤ ਲੰਮੀ ਰੇਂਜ ਬਣ ਜਾਂਦੀ ਹੈ। ਤਿੰਨ ਸਾਈਡਾਂ ਦੇ ਉੱਪਰ ਜਿਹੜੀ ਇਹਨਾਂ ਦੀ ਸੁਰੱਖਿਆ ਮਤਲਬ ਛਤਰੀ ਹੁੰਦੀ ਆ, ਉਹਨਾਂ ਵੱਲੋਂ ਪੋਜੀਸ਼ਨਾਂ ਲਈਆਂ ਹੁੰਦੀਆਂ ਨੇ। ਉਹਨਾਂ ਪੋਜੀਸ਼ਨਾਂ ਦੇ ਉੱਪਰ ਵੱਡੀਆਂ ਗੰਨਾਂ ਲੈ ਕੇ ਇਹਨਾਂ ਦੇ ਜਿਹੜੇ ਅਧਿਕਾਰੀ ਨੇ ਉਹ ਖੜੇ ਹੁੰਦੇ ਨੇ। ਲੇਕਿਨ ਇੱਕੋ ਇੱਕ ਸੱਜੇ ਪਾਸੇ ਜਿਹੜੀ ਇਹ ਕੋਈ ਫੈਕਟਰੀ ਨੁਮਾ ਚੀਜ਼ ਬਿਲਡਿੰਗ ਸੀਗੀ, ਜਿਹਦੇ ਉੱਪਰ ਉਸ ਵਿਅਕਤੀ ਵੱਲੋਂ ਆਪਣੀ ਇੱਕ ਅਸਾਲਟ ਟਾਈਪ ਰਾਈਫਲ ਦੇ ਨਾਲ ਉੱਪਰੋਂ ਪੋਜੀਸ਼ਨ ਲਈ ਗਈ। ਕਿਸ ਤਰ੍ਹਾਂ ਇੱਕ ਇਕੱਲਾ ਵਿਅਕਤੀ ਇੰਨੀ ਮਤਲਬ ਰੈਕੀ ਕਰ ਸਕਦਾਗਾ ਕਿ ਡੋਨਲਡ ਟਰੰਪ ਕਿੱਥੋਂ ਬੋਲੇਗਾ, ਕਿਹੜੀ ਸਾਈਡ ਨੰਗੀ ਹੋਵੇਗੀ, ਕਿਹੜੀ ਸਾਈਡ ਤੋਂ ਮੈਂ ਗੋਲੀ ਚਲਾਵਾਂਗਾ, ਉਹਦੇ ਤੱਕ ਪਹੁੰਚ ਜਾਵੇਗੀ। ਔਰ ਉਹ ਸਟੇਜ ਕਿਸ ਢੰਗ ਦੇ ਨਾਲ ਉੱਥੇ ਹੀ ਲੱਗੇਗੀ ਕਿ ਉਹ ਉੱਥੇ ਜਾ ਕੇ ਉੱਪਰ ਉਹ ਪੋਜੀਸ਼ਨ ਲੈ ਲੈਂਦਾ ਤੇ ਪੋਜੀਸ਼ਨ ਲੈ ਕੇ ਉਹ ਆਪਣੀ ਜਿਹੜੀ ਗੋਲੀ ਹੈ ਉਹ ਉੱਥੋਂ ਡੋਨਲਡ ਟਰੰਪ ਦੇ ਉੱਪਰ ਚਲਾ ਦਿੰਦਾ ਹੈਗਾ, ਜਿਹੜੀ ਕਿ ਸਟੀਕ ਨਿਸ਼ਾਨਾ ਉਹਨਾਂ ਦੇ ਕੰਨ ਦੇ ਉੱਪਰ ਲੱਗਦਾ ਹੈ, ਜਿਸ ਦੀ ਉਹ ਆਪਣਾ ਭਵਿੱਖਬਾਣੀ ਦੇ ਵਿੱਚ ਮਤਲਬ ਇੱਕ ਵਿਅਕਤੀ ਜਿਹੜਾ ਉਹ ਪੋਜੀਸ਼ਨ ਦੀ ਸਾਰੀ ਚੀਜ਼ ਦੀ ਉਹ ਆਪਣੇ ਜ਼ਿਕਰ ਕਰਦਾ ਹੈਗਾ। ਇਹ ਕਿਵੇਂ ਇੱਕ ਇਤਫਾਕ ਹੋ ਸਕਦਾ ਨਹੀਂ, ਕਿਉਂਕਿ ਅਗਰ ਕੱਲੀ ਗੋਲੀ ਚੱਲਣ ਦੀ ਗੱਲ ਹੁੰਦੀ ਤਾਂ ਵੀ, ਅਗਰ ਹੋਰ ਛੋਟੀ ਮੋਟੀ ਗੱਲ ਹੁੰਦੀ ਤਾਂ ਗੱਲ ਮੰਨ ਲੈਂਦੇ ਆ, ਪਰ ਇੱਕ ਕੰਨ ਦੇ ਉੱਪਰ ਗੋਲੀ ਲੱਗੇਗੀ, ਇਹ ਗੱਲ ਨੂੰ ਮੰਨਣਾ ਬੜਾ ਮੁਸ਼ਕਲ ਹੈ। ਤੇ ਦੋਸਤੋ, ਇਹਦੇ ਇਲਾਵਾ ਇੰਨੀਆਂ ਸੁਰੱਖਿਆ ਏਜੰਸੀਆਂ, ਏਡੀ ਵੱਡੀ ਅਮਰੀਕਾ ਦੀ ਆਪਾਂ ਕਹਿ ਸਕਦੇ ਹਾਂਗੇ ਕਿ ਸਾਰੀ ਦੁਨੀਆ ਦਾ ਇੱਕ ਸਭ ਤੋਂ ਵੱਡਾ ਦੇਸ਼, ਤੇ ਸੁਰੱਖਿਆ ਚੀਜ਼ਾਂ ਸਾਰੀਆਂ ਫੇਲ ਕਰ ਦਿੱਤੀਆਂ ਇੱਕ ਵਿਅਕਤੀ ਨੇ। ਇਹ ਕਮਾਲ ਦੀ ਚੀਜ਼ ਹੈ, ਕਿਉਂਕਿ ਉਹਦੇ ਮਰਨ ਤੋਂ ਬਾਅਦ ਇੱਕ ਤਾਂ ਚੀਜ਼ ਬੰਦ ਹੋ ਗਈ ਕਿ ਕੋਈ ਸਾਜ਼ਿਸ਼ ਦਾ ਜਾਂ ਕਾਸੇ ਦਾ ਉਹ ਖੁਲਾਸਾ ਹੁਣ ਨਹੀਂ ਹੋ ਸਕੇਗਾ, ਕਿਉਂਕਿ ਜੇਕਰ ਉਹ ਜਿਉਂਦਾ ਹੁੰਦਾ ਤਾਂ ਉਹ ਦੱਸਦਾ ਕਿ ਮੈਂ ਕਿਵੇਂ ਇਹਦੀ ਤਿਆਰੀ ਕੀਤੀ ਜਾਂ ਕਿਉਂ ਕੀਤੀ, ਕਿਉਂਕਿ ਉਹ ਡੋਨਲਡ ਟਰੰਪ ਦੀ ਪਾਰਟੀ ਦਾ ਹੀ ਬੰਦਾ ਹੈ। ਤੇ ਉਹ ਤਾਂ ਹੁਣ ਚੀਜ਼ਾਂ ਹੋ ਗਈਆਂ ਬੰਦ, ਲੇਕਿਨ ਜਿਹੜੀ ਉਹਦੀ ਸਾਜ਼ਿਸ਼ ਜਾਂ ਕਿਸੇ ਦੇ ਨਾਲ ਮਿਲੇ ਹੋਣਾ, ਉਹ ਅਜੇ ਏਜੰਸੀਆਂ ਨੇ ਵੈਸੇ ਕਲੀਅਰ ਕਰਤਾ ਕਿ ਉਹਦਾ ਕਿਸੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਨਾਤਾ ਨਹੀਂ ਸੀਗਾ, ਕਿਉਂਕਿ ਉਹ ਫੋਨ ਵਗੈਰਾ ਜਾਂ ਸਾਰਾ ਕੁਝ ਅੱਜ ਕੱਲ੍ਹ ਉਹ ਕਲੀਅਰ ਹੋ ਜਾਂਦਾ ਹੈਗਾ। ਤੇ ਇਸ ਕਰਕੇ ਜਿਹੜਾ ਡੋਨਲਡ ਟਰੰਪ ਦੇ ਉੱਪਰ ਹਮਲੇ ਵਾਲੀ ਜਿਹੜੀ ਗੱਲ ਹੈਗੀ, ਇਸ ਚੀਜ਼ ਨੂੰ ਆਪਾਂ ਨਕਾਰ ਨਹੀਂ ਸਕਦੇ ਹੈਗੇ ਕਿ ਉਹਦੇ ਪਿੱਛੇ ਵੀ ਕੋਈ ਹੋ ਸਕਦਾ, ਪਰ ਏਜੰਸੀਆਂ ਨੇ ਗੱਲ ਕਲੀਅਰ ਕੀਤੀ ਹੈਗੀ ਕਿ ਉਹਦੇ ਪਿੱਛੇ ਕੋਈ ਨਹੀਂ ਸੀਗਾ। ਪਰ ਉਹਦੇ ਮਰਨ ਤੋਂ ਬਾਅਦ ਹੁਣ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਉਹ ਇੱਕ ਸਾਜ਼ਿਸ਼ ਵਾਲੀ ਗੱਲ ਹੈ ਜਿਹੜੀ ਉਹ ਬੰਦ ਹੋ ਗਈ। ਤੇ ਦੋਸਤੋ, ਅਗਲੀ ਗੱਲ ਜਿਹੜਾ ਡੋਨਲਡ ਟਰੰਪ ਦੇ ਉੱਪਰ ਹਮਲੇ ਤੋਂ ਅਗਲੀ ਗੱਲ ਜਿਹੜੀ ਜੋ ਉਸਨੇ ਕਹੀ ਆ ਪਾਦਰੀ ਨੇ, ਕਿਉਂਕਿ ਮੈਂ ਦੋਸਤੋ ਇਹਦੀ ਜ਼ਿਆਦਾ ਹੋਰ ਡੂੰਘਾਈ ਦੇ ਵਿੱਚ ਤਾਂ ਨਹੀਂ ਜਾ ਰਿਹਾ, ਕਿਉਂਕਿ ਤੁਸੀਂ ਲੋਕਾਂ ਨੇ ਸਾਰੀਆਂ ਖਬਰਾਂ ਸਭ ਕੁਝ ਸੁਣ ਲਿਆ, ਸਭ ਕੁਝ ਤੁਸੀਂ ਪੜ੍ਹ ਚੁੱਕੇ ਹੋ, ਵੀਡੀਓ ਦੇਖ ਚੁੱਕੇ ਹੋ। ਪਰ ਮੈਂ ਮੋਟੀ-ਮੋਟੀ ਜਿਹੜੀ ਚੀਜ਼ ਮੈਂ ਮਤਲਬ ਇੱਥੇ ਡਿਸਕਸ ਕਰਨੀ ਚਾਹ ਰਿਹਾ ਜਾਂ ਕਰਦਾਗਾ, ਮੈਂ ਇਸੇ ਚੀਜ਼ ਨੂੰ ਹੀ ਇੱਕ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰ ਰਿਹਾ ਕਿ ਕੋਈ ਵਿਅਕਤੀ ਇੱਕ ਕਿਸ ਤਰ੍ਹਾਂ ਇੰਨੀ ਸਟੀਕ ਭਵਿੱਖਬਾਣੀ ਕਰ ਸਕਦਾ ਹੈ। ਤੇ ਹੁਣ ਅਗਲੀ ਜਿਹੜੀ ਗੱਲ ਹੈਗੀ, ਉਹ ਅਗਲੀ ਗੱਲ ਦੇ ਵਿੱਚੋਂ ਆਪਾਂ ਹੁਣ ਉਹਦੀ ਭਵਿੱਖਬਾਣੀ ਦਾ ਸਹੀ ਅੰਦਾਜ਼ਾ ਵੀ ਲਾਵਾਂਗੇ। ਉਹਨੇ ਅਗਲੀ ਲਾਈਨ ਜਿਹੜੀ ਕਹੀ ਆ, ਉਹ ਇਹ ਕਹੀ ਹੈਗੀ ਕਿ ਜਿਹੜੀ ਚੋਣ ਨਵੰਬਰ ਦੇ ਵਿੱਚ ਹੋਣੀ ਹੈ, ਡੋਨਲਡ ਟਰੰਪ ਹੀ ਰਾਸ਼ਟਰਪਤੀ ਬਣੇਗਾ। ਹੁਣ ਜਿਹੜੀ ਇਹ ਲਾਈਨ ਹੈ ਦੋਸਤੋ, ਇਹਦੇ ਲਈ ਆਪਾਂ ਸਮਝ ਸਕਦੇ ਹਾਂ ਕਿ ਹੁਣ ਨਵੰਬਰ ਤੱਕ ਆਪਾਂ ਨੂੰ ਵੇਟ ਕਰਨੀ ਪਵੇਗੀ। ਅਗਰ ਡੋਨਲਡ ਟਰੰਪ ਰਾਸ਼ਟਰਪਤੀ ਬਣ ਜਾਂਦਾ ਹੈ ਤਾਂ ਉਸ ਪਾਦਰੀ ਦੀ ਕਹੀ ਹੋਈ ਗੱਲ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਹੁਣ ਜਦੋਂ ਉਹਨੇ ਮਾਰਚ ਦੇ ਵਿੱਚ ਇਹ ਗੱਲਾਂ ਕਹੀਆਂ ਸੀਗੀਆਂ, ਉਦੋਂ ਕੋਈ ਸਥਿਤੀ ਸਪਸ਼ਟ ਨਹੀਂ ਸੀਗੀ, ਪਰ ਹੁਣ ਸਥਿਤੀ ਸਪਸ਼ਟ ਹੈ ਕਿ ਡੋਨਲਡ ਟਰੰਪ ਅੱਗੇ ਚੱਲ ਰਹੇ ਨੇ। ਉਹਨਾਂ ਦੀ ਇਹ ਪੋਜੀਸ਼ਨ ਬਰਕਰਾਰ ਰਹਿੰਦੀ ਆ ਜਾਂ ਨਹੀਂ ਰਹਿੰਦੀ ਆ, ਇਹ ਵੱਖਰੀ ਗੱਲ ਹੈ। ਪਰ ਜੇਕਰ ਉਹ ਨਵੰਬਰ ਦੇ ਵਿੱਚ ਜਿੱਤ ਜਾਂਦੇ ਨੇ ਤਾਂ ਉਹਨਾਂ ਦੀ ਗੱਲ ਨੂੰ ਸੀਰੀਅਸ ਲਿਆ ਜਾਏਗਾ। ਤੇ ਲੇਕਿਨ ਮੈਂ ਕਦੇ ਚਿੱਤ ਵੀ ਇਹ ਗੱਲ ਨਹੀਂ ਕਹਾਂਗਾ ਕਿ ਤੁਸੀਂ ਕਿਸੇ ਦੀ ਗੱਲ ਨੂੰ, ਕਹੀ ਹੋਈ ਨੂੰ ਭਵਿੱਖਬਾਣੀ ਮੰਨ ਲਓ ਜਾਂ ਕੋਈ ਮਤਲਬ ਭਵਿੱਖਬਾਣੀ ਨਾਂ ਦੀ ਚੀਜ਼ ਹੁੰਦੀ ਆ, ਮੈਂ ਨਹੀਂ ਇਸ ਚੀਜ਼ ਨੂੰ ਮੰਨਦਾ। ਪਰ ਜੋ ਉਹਦੇ ਵੱਲੋਂ ਕਹੀਆਂ ਹੋਈਆਂ ਗੱਲਾਂ ਨੇ, ਉਹ ਧਿਆਨ ਜ਼ਰੂਰ ਖਿੱਚਦੀਆਂ ਨੇ, ਉਹ ਆਪਣਾ ਧਿਆਨ ਜ਼ਰੂਰ ਖਿੱਚਦੀਆਂ ਨੇ ਕਿ ਯਾਰ ਇਹ ਆਖਰ ਮਤਲਬ ਬੰਦਾ ਇੰਨੀ ਸਟੀਕ ਭਵਿੱਖਬਾਣੀ ਕਿਵੇਂ ਕਰਦਾ ਹੈਗਾ। ਉਹ ਵੱਖਰੀ ਗੱਲ ਹੈ ਕਿ ਉਹਨੇ ਕੀ ਪੜ੍ਹਾਈ ਕੀਤੀ ਆ, ਕੀ ਕਰਿਆ ਹੋਇਆ। ਸੋ ਦੋਸਤੋ, ਡੋਨਲਡ ਟਰੰਪ ਦੇ ਉੱਪਰ ਜਿਹੜਾ ਹਮਲਾ ਹੋਇਆਗਾ, ਇਸ ਨੂੰ ਆਪਾਂ ਕਦਾਚਿਤ ਵੀ ਜਸਟੀਫਾਈ ਨਹੀਂ ਕਰਦੇ ਹੈਗੇ ਕਿ ਜਿਹੜਾ ਰਾਜਨੀਤੀ ਦੇ ਵਿੱਚ ਜਾਂ ਕਾਸੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਹਿੰਸਾ, ਉਹ ਚੰਗੀ ਗੱਲ ਨਹੀਂ ਹੈਗੀ। ਤੁਸੀਂ ਆਪਣੀ ਗੱਲ ਹੈ ਜਿਹੜੀ ਉਹ ਤੁਸੀਂ ਰੱਖ ਸਕਦੇ ਹੋ। ਆਪਣਾ ਹਰ ਇੱਕ ਚੀਜ਼ ਅੱਜ ਕੱਲ੍ਹ ਆਪਣੇ ਕੋਲੇ ਹੈਗਾ, ਤੁਸੀਂ ਆਪਣੀ ਗੱਲ ਰੱਖੋ, ਲੇਕਿਨ ਕਿਸੇ ਦੇ ਗੋਲੀ ਮਾਰ ਕੇ ਉਹਨੂੰ ਮਾਰਨਾ, ਇਹ ਚੀਜ਼ ਜਿਹੜੀ ਹੈਗੀ ਆ। ਹਾਂ, ਇੱਕ ਗੱਲ ਜ਼ਰੂਰ ਹੈ, ਡੋਨਲਡ ਟਰੰਪ ਵਰਗਾ ਬੰਦਾ ਜਿਹੜਾ ਕਹਿੰਦਾ ਸੀਗਾ ਰੱਬ ਨਾਂ ਦੀ ਕੋਈ ਚੀਜ਼ ਨਹੀਂ, ਅੱਜ ਉਹਦਾ ਅਖਬਾਰ ਦੇ ਵਿੱਚ ਬਿਆਨ ਛਪੇ ਨੇ ਕਿ ਮੈਨੂੰ ਰੱਬ ਨੇ ਬਚਾ ਲਿਆ। ਹੁਣ ਰੱਬ ਰੱਬ ਕਰਦਾ ਹੈ। ਜਦੋਂ ਉਹ ਕੰਨ ਦੇ ਉੱਪਰ ਗੋਲੀ ਲੱਗਣ ਤੋਂ ਬਾਅਦ ਥੱਲੇ ਡਿੱਗਿਆ ਸੀਗਾ, ਥੱਲੇ ਵੀ ਕਹਿੰਦੇ ਪਿਆ ਹੀ ਕਹਿੰਦਾ ਸੀ, "ਮੈਨੂੰ ਰੱਬ ਨੇ ਰੱਖ ਲਿਆ, ਮੈਨੂੰ ਰੱਬ ਨੇ ਰੱਖ ਲਿਆ।" ਸੋ ਪ੍ਰਮਾਤਮਾ ਇੱਕੋ ਇੱਕ ਸ਼ਕਤੀ ਹੈ, ਸਰਬਮਾਨ, ਜਿਵੇਂ ਆਪਾਂ ਜੋ ਵੀ ਕਹਿ ਲਓ, ਤਾਕਤਵਰ ਸ਼ਕਤੀ ਇੱਕੋ ਇੱਕ ਹੈਗੀ ਆ, ਜੋ ਵਾਹਿਗੁਰੂ ਸੱਚੇ ਪਾਤਸ਼ਾਹ ਜਾਂ ਈਸ਼ਵਰ ਪ੍ਰਮਾਤਮਾ, ਉਹ ਹਰ ਇੱਕ ਦੀ ਰੱਖਿਆ ਕਰਦਾ। ਲੇਕਿਨ ਜੇਕਰ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਜੇ ਕਿਤੇ ਹੁਕਮ ਉਹਨਾਂ ਦੀ ਸਾਹ ਦੀ ਸਮਾਪਤੀ ਆ ਜਾਂਦੀ ਤਾਂ ਫਿਰ ਕੋਈ ਬਚਾ ਨਹੀਂ ਸੀ ਸਕਦਾ। ਅਸੀਂ ਤਾਂ ਇਹੀ ਕਹਾਂਗੇ ਕਿ ਉਹ ਤੰਦਰੁਸਤ ਹੋਣ, ਜਲਦੀ ਠੀਕ ਹੋ ਜਾਣ ਤੇ ਅਗਲੀ ਦੇਖਾਂਗੇ ਅੱਗੇ ਕੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।